ਕਿਉਂਕਿ ਨਿੱਕੀ ਜੀ ਬੇਟੀ ਆਪਦੇ ਪਾਪਾ ਨੂੰ ਕਹਿੰਦੀ ਹੈ, ਪਾਪਾ ਨਹਾ ਲਓ,
ਮਿਊਜ਼ਿਕ ਜ਼ਮੀਨ ਦੇ ਵਿੱਚ ਕਿੰਨਾ ਸੁਣਨਾ, ਤੇ ਜਦੋਂ ਹਾਈ ਸਪੀਡ ਦੇ ਵਿੱਚ ਚੱਲੇ ਤਾਂ ਉਹਨੂੰ ਕਹਿਣਾ ਮੇਰੇ ਆਕਾਸ਼ ਦੇ ਵਿੱਚ ਮੈਨੂੰ ਬਾਲ ਕੱਟੇ ਨਹੀਂ ਹੋਏ ਮੇਰੇ ਨਾ, ਮੈਂ ਥੋੜੇ ਦਿਨ ਨਾ ਟੋਪੀ ਪਾ ਕੇ ਰੱਖੀ।
ਮੈਨੂੰ ਸਮੈਲ ਆਉਂਦੀ। ਕੀ ਗੱਲ, ਕੱਟੇ ਹੋਏ ਆ?
ਉਹ ਇੱਕ ਮਿੰਟ ਗੱਲ ਕਰ ਰਿਹਾ ਵਾਂ, ਕੈਮਰਾ ਲੱਗਾ ਹੋਇਆ, ਗੱਲ ਤਾਂ ਕਰਨ ਦੋ, ਪਿੱਛੇ ਸਪੀਚ ਹੋ ਰਹੀ ਹੈ, ਗੱਲ ਤਾਂ ਕਰਨ ਦੋ। ਟੋਪੀ ਪਾਈ ਹੋਈ ਸੀਗੀ, ਥੋੜੇ ਦਿਨ ਹੋ ਗਏ।
ਹੂੰ।
ਇੱਕ ਨਾ ਮੇਰੇ ਨਾ ਜਿੱਦਾਂ ਕਹਿ ਦਿੰਦੇ ਉਹ ਨਹੀਂ ਹੁੰਦੇ, ਆਪਾਂ ਕਾਫੀ ਦਿਨ ਸਿਰ ਧੋਂਦੇ ਨਹੀਂ ਹੈਗੇ, ਉਹ ਬਾਲ ਗਏ ਜੁੜ। ਉਹ ਮੈਂ ਟੋਪੀ ਲਾਈ ਕੋਈ ਨਹੀਂ, ਉਹ ਬੰਦੇ ਨੇ ਮੇਰੀ ਜਾਕਟ ਪਾਈ ਹੋਈ ਸੀ, ਉਹ ਜਾਕਟ ਹੈਗੀ ਸੀ ਦਿੱਲੀ ਦੀ, ਉਹ ਜਾਕਟ ਦੀ ਉਹਨੇ ਜਿੱਪ ਵੀ ਲਾਹ ਖੋਲ੍ਹਤੀ, ਜਿੱਪ ਦਾ ਕੁੰਡਾ ਅਜੇ ਤੱਕ ਨਹੀਂ ਲੱਭਾ, ਉੱਤੇ ਕੱਪੜਾ ਲੱਗਾ ਹੋਇਆ ਸੀ।
ਬੜੀ ਮਾੜੀ ਗੱਲ ਕੀਤੀ ਆ।
ਠੀਕ ਆ। ਉਸ ਤੋਂ ਬਾਅਦ ਜਿਹੜੀ ਟੋਪੀ ਮੈਂ ਲਾਈ ਨਾ, ਉਹਨੇ ਮੇਰੀ ਟੋਪੀ ਲਾਹਤੀ, ਉਹ 'ਤੇ ਜਟਾ ਗਈ।
ਤੇਰਾ ਨਾਂ ਕੀ ਆ?
ਹਲੋ, ਪ੍ਰਿੰਸ ਸ਼ਰਮਾ।
ਪ੍ਰਿੰਸ ਸ਼ਰਮਾ, ਠੀਕ। ਪ੍ਰਿੰਸ, ਹੁਣ ਸਿਗਰਟ ਪੀਣਾ ਤੂੰ ਭਰੀ ਹੋਈ?
ਨਾ ਨਾ, ਮੈਂ ਨਹੀਂ ਪੀਂਦਾ।
ਓਹੋ।
ਆਂਦਾ ਜ਼ਰੂਰ ਮੈਂ ਪੀ ਕੇ ਆਇਆ ਵਾਂ। ਉਹ ਪਤਾ ਕੀ ਚੱਕਰ ਹੋਇਆ, ਮੇਰੇ ਭਰਾ ਪੀਂਦਾ ਵਾ ਹੈਂ, ਤੇ ਮੈਂ ਪੀਂਦਾ ਕੋਈ ਨਹੀਂ ਗਾ।
ਓ ਚੱਲ ਵਧੀਆ ਗੱਲ ਆ। ਆ ਲੈ ਫੜ, ਦਵਾਈ ਖਾ। ਨਹੀਂ ਨਹੀਂ ਨਹੀਂ, ਆਪੇ ਨਹੀਂ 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 ਨਹੀਂ, ਇਹੀ ਤਾਂ ਰੌਲਾ।
ਉਹ ਨਹੀਂ, ਮੈਂ ਆਪ ਹੀ ਖਾਣੀ ਭਾਈ, ਆਪ ਹੀ ਖਾਣੀ ਭਾਈ, ਇਹੀਓ ਤਾਂ ਗੱਲ ਹੈ, ਇਹੀਓ ਤਾਂ ਗੱਲ।
ਜਿੱਦਾਂ ਬੜਾ ਬੰਦਾ ਕਹਿੰਦਾ ਹੁੰਦਾ
ਉਹ ਭਾਈ ਤੁਸੀਂ ਤੁਹਾਡੀ ਜੈ ਜੈਕਾਰ, ਮੈਂ ਦਵਾਈ ਆਪ ਹੀ ਖਾਣੀ ਆ।
ਹਾਂ ਦੇ
ਹੱਥ ਕਰ ਫਿਰ, ਹੱਥ ਕਰ, ਚੱਲ ਖਾ।
ਹਾਂ, ਸਿੱਧੀ ਗੱਲ ਹੈ। ਉਹ ਨਹੀਂ, ਉਹ ਨਹੀਂ, ਦਵਾਈ ਧੱਕੇ ਨਾਲ ਨਹੀਂ, ਗੈਸ ਧੱਕੇ ਨਾਲ ਹੁੰਦੀ ਹੁੰਦੀ ਹੈ।
ਭਾਈ ਸਾਲ ਇਹ ਜਨਾਨੀ ਡੈਥ ਹੋ ਗਈ, 7 ਸਾਲ ਹੋ ਗਏ
ਹੂੰ ਹੂੰ
ਹੂੰ।
ਜਨਾਨੀ ਡੈਥ ਹੋ ਗਿਆ ਕੁੜੀ।
ਇਹਦੀ ਘਰ ਵਾਲੀ ਦੀ ਮੌਤ ਹੋ ਗਈ?
ਹਾਂਜੀ, 7 ਸਾਲ,
ਘਰ ਵਾਲੀ ਦੀ ਮੇਰੀ ਵੀ ਮੌਤ ਹੋ ਗਈ ਸੀ ਹੈਂ, ਉਹਦੇ ਦਿਲ ਦੇ ਵਿੱਚ ਛੇਦ ਸੀ ਘਰ ਵਾਲੀ ਦੇ, ਹੈਂ ਜੀ। ਤੇ ਅੱਗੋਂ ਜਿਹੜੀ ਮੇਰੀ ਗੁੜੀਆ ਹੈਗੀ ਆ, ਤੰਨੂ ਮੇਰੀ ਕੁੜੀ ਦਾ ਨਾਮ ਹੈਗਾ, ਉਹ ਸਹੀ ਹੈਗੀ ਆ।
ਉਹ ਕਿੰਨੇ ਸਾਲਾਂ ਦੀ ਹੋ ਗਈ ਹੁਣ?
1.25 ਸਾਲ ਦੀ ਮੈਂ ਪਾਲੀ, 7 ਸਾਲ ਦੇ ਨਾਲ ਆਈ।
ਕਿੱਥੇ ਆ ਹੁਣ?
ਹਾਂਜੀ, ਬਾਹਰ ਤੇ ਨਾ ਪਰੀ ਫਿਰ 20 ਸਾਲ
ਕੋਈ ਨਹੀਂ, ਵਾਹਿਗੁਰੂ ਮਿਹਰ ਕਰਨ।
ਹੂੰ
ਸਿਗਰਟਾਂ ਨਾਲ ਹੀ ਕਮਲਾ ਹੋ ਗਿਆ ਪੀ ਪੀ ਕੇ ਭੰਗੀ।
20,000 ਲੈਂਦਾ। ਹਾਂਜੀ, 20,000 ਲੈਂਦਾ ਸੀਗਾ ਇਹ।
ਆ ਸਿਰ 'ਚ ਵੀ ਜੂਆਂ ਭਰੀਆਂ ਪਈਆਂ,
ਹਾਂਜੀ, ਮਾਲੀ ਦਾ ਮਹੀਨਾ ਮਹੀਨਾ ਬਾਹਰ ਰਹਿੰਦਾ, ਮਹੀਨਾ ਮਹੀਨਾ ਬਾਹਰ ਰਹਿੰਦਾ,
ਉਹ ਮੈਂ ਧੋਤਾ ਹੀ ਨਹੀਂ ਭਾਈ, 15 ਦਿਨ ਤੋਂ ਉੱਪਰ ਹੋ ਗਏ ਮੈਂ ਸਿਰ ਨਹੀਂ ਧੋਤਾ।
ਆ ਦਾੜੀ 'ਚ ਵੀ ਜੂਆਂ ਹੀ ਜੂਆਂ ਫਿਰਦੀਆਂ।
ਮਹੀਨਾ ਹੋ ਗਿਆ ਬਾਹਰ ਰਹਿੰਦਾ
ਇਹ ਤਾਂ ਡਿਜ਼ਾਈਨ ਸੈੱਟ ਕਰਾ ਰਿਹਾ ਸੀ, ਮਗਰ ਯਾਰ ਨੇ ਦਾੜੀ ਜ਼ਿਆਦਾ ਵਧੀਆ ਕੀਤੀ ਹੋਈ ਸੀ, ਉਹ ਐ ਚੈੱਕ ਚੈੱਕ ਕਰਕੇ ਦਿਖਾਉਂਦਾ ਸੀ।
ਜੀ, ਇਹ ਮਿੰਟ ਵੀ ਮਹੀਨਾ ਮਹੀਨਾ ਬਾਹਰ ਰਹਿੰਦਾ, ਸਾਨੂੰ ਨਹੀਂ ਪਤਾ ਕਿੱਥੇ ਆ।
ਉਹਨੇ ਫਿਰ ਐ ਕੀਤੀ, ਉਹ ਮੈਂ ਕਿਹਾ ਫਿਰ ਤੇਰੀ ਹੋ ਗਈ।
ਗਾਲਾਂ ਕੱਢਦਾ ਸਾਨੂੰ, ਮਾਰਦਾ ਚੀਜ਼ਾਂ।
ਘਰੇ ਆ ਕੇ ਵੀ ਮਾਰਦਾ ਹੈ।
ਕਿਹਨੂੰ ਕਿਹਨੂੰ ਮਾਰਿਆ ਮਾਤਾ, ਕਿਹਨੂੰ ਮਾਰਿਆ?
ਹਾਂਜੀ, ਮਹੀਨੇ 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 ਬਾਅਦ ਆਇਆ, ਚੀਜ਼ਾਂ ਚੱਕ ਕੇ ਤੋੜ ਦਿੰਦਾ
ਓਹੋ, ਇੰਨਾ ਤਾਂ ਮੈਂ ਬ੍ਰੇਕਫਾਸਟ ਨਹੀਂ ਕੀਤਾ ਜਿੰਨਾ ਤੁਸੀਂ ਲੰਚ ਦੱਸੀ ਜਾਂਦੇ ਹੋ ਭਾਜੀ।
ਬੋਲ ਤੇ ਚਾਹਾਂ ਡੋਲਦਾ, ਸਬਜ਼ੀਆਂ ਡੋਲਦਾ, ਬਹੁਤ ਗੰਦ ਪਾਇਆ।
ਉਹ ਭਾਜੀ ਉਹੀ ਤਾਂ ਗੱਲ ਆ, 50 ਜਿੱਥੇ ਪੁੱਛਣੀ ਉੱਥੇ ਉਹਨੇ ਕਹਿਣਾ ਮੇਰਾ ਫਾਫਟ ਕੀ ਸੀ, ਉਹਨੇ ਕਹਿਣਾ ਮੇਰੇ ਫਾਫਟ ਦੇ ਵਿੱਚ ਤਾਂ ਯਾਰ ਤੂੰ ਪਿਆਜ਼ ਬਹੁਤ ਕੱਟੇ ਸੀ। ਚੱਕਰ ਇਹ ਆ
ਜੋ ਮੂੰਹ ਆਇਆ ਬੋਲਦਾ, ਇਹ ਨਹੀਂ ਪਤਾ ਕੀ ਕਹਿਣਾ ਕੀ ਨਾ ਬੋਲ ਜਾਂਦਾ। ਮਹੱਲੇ ਨੂੰ ਵੀ ਪਤਾ ਵੀ ਅਸੀਂ ਬਹੁਤ।
ਆਪਦੇ ਬੱਚੀ ਨਾਲ ਕਿਵੇਂ ਵਰਤਾ ਕਰਦਾ? ਬੱਚੀ ਨਾਲ ਸਹੀ ਰਹਿੰਦਾ?
ਉਹ ਕਹਿੰਦੀ ਪਾਪਾ ਸਾਫ ਕੱਪੜੇ ਪਾ, ਮੈਂ ਤੈਨੂੰ ਜੱਫੀ ਪਾਣੀ ਹੈ।
ਭਾਜੀ, ਭਾਈ ਬੱਚੇ ਨੂੰ ਸਾਈਕਲ ਚਲਾਉਣਾ ਆਂਦਾ ਨਾ ਹੋਵੇ, ਬੱਚੇ ਨੂੰ ਬੈੱਡ ਤੇ ਚੜ੍ਹਨਾ ਆਂਦਾ ਨਾ ਹੋਵੇ, ਤੇ ਅੱਗੋਂ ਨਾ ਬੱਚਾ ਹੋਵੇ ਛੋਟਾ, ਉਹਦੀ ਮਾਲਿਸ਼ ਕਰਕੇ ਉਹਨੂੰ ਆਪ ਮਤਲਬ ਵੀ ਤੰਦਰੁਸਤ ਕਰਦੇ ਹੋਈਏ, ਠੀਕ ਆ।
ਕਹਿ ਦਿੰਦੇ ਉਹਨੂੰ ਟੈਨਸ਼ਨ ਪਾਉਂਦੇ ਨਾਲ ਆਈ ਹੈ।
ਮਾਂ ਬਾਪ ਨੂੰ ਤਾਂ ਇਹ ਹੋਵੇ ਵੀ ਉਹਨਾਂ ਨੇ ਆਪਣੀ ਪਿਓ ਨੇ ਗੱਡੀ ਚਲਾਉਣੀ ਆ ਦੇਵਰਥ ਈ ਰਿਕਸ਼ਾ ਕਹਿੰਦੇ ਆਪਾਂ ਉਹਨੂੰ, ਹੈਂ, ਉਹਨੇ ਕਿਰਾਇਆ ਲੈ ਕੇ ਆਉਣਾ 10 ਰੁਪਈਏ।
ਬਸ ਪ੍ਰਿੰਸ, ਬਸ ਬਸ।
ਇਹਨਾਂ ਸਟੈਂਟ ਪਏ ਹੋਏ
ਨਹੀਂ ਨਹੀਂ, ਉਹ ਤਾਂ ਭਾਈ ਅਜੇ ਸਪੀਚ ਨੂੰ ਬੜਾ ਟਾਈਮ ਆਣਾ,
ਕਿੱਥੋਂ ਆਏ ਹੋ ਮਾਂ ਤੁਸੀਂ?
ਸਟੈਂਟ ਪਏ ਨੇ ਜੀ, ਅਟੈਕ ਹੋ ਗਿਆ ਨਾ ਮੇਰੇ ਡੈਡੀ ਨੇ
ਉਹ ਤਾਂ ਇਹ ਬੜਾ ਟਾਈਮ ਆਣਾ।
ਲੁਧਿਆਣੇ ਤੋਂ ਆਇਆ ਜੀ,
ਅਟੈਕ,
ਲੁਧਿਆਣੇ ਕਿੱਥੇ?
ਬਾਲ ਕੁੜਤਾ ਪਜਾਮਾ ਜ਼ਿਆਦਾ ਵਧੀਆ ਸੀਗਾ ਸੀ ਭਾਈ ਦਾ।
ਲੁਧਿਆਣੇ ਬਾਈਪਾਸ ਦੇ ਕੋਲ ਜੀ।
ਜਲੰਧਰ ਬਾਈਪਾਸ ਬੰਦ।
ਹਾਂਜੀ, ਮੇਰੇ ਕੋਲ ਹੁਣ ਕੰਮ ਕਾਰ ਹੁੰਦਾ ਨਹੀਂ, ਵੈਸੇ ਵੀ ਘਰਾਂ ਬਹਿ ਕੇ ਉਹ ਦੂਜਾ
ਸਟੈਂਟ ਪਏ ਹੋਏ ਨੇ, ਇੱਕ ਚਿੱਟਾ ਪੀਂਦਾ ਮੁੰਡਾ।
ਕੋਈ ਨਾ ਬਾਪੂ, ਕੋਈ
ਭਾਜੀ
ਮੁੰਡਾ ਵੀ ਵੈਸੇ।
ਨਾ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਿੰਸ ਨੂੰ ਲੈ ਕੇ ਆਈ ਆ ਉਹਦੀ ਮਾਂ ਤੇ ਉਹਦਾ ਬਾਪੂ। ਪ੍ਰਿੰਸ ਦੀ ਧੀ ਆ ਛੋਟੀ ਜੀ ਤਨੂ, ਉਹ ਕਹਿੰਦੀ ਪਾਪਾ ਨਹਾ ਲਾ, ਸਾਫ ਸੁਥਰਾ ਹੋ ਜਾ, ਮੈਂ ਤੈਨੂੰ ਹੱਗੀ ਕਰਨੀ ਹੈ, ਜੱਫੀ ਪਾਉਣੀ ਹੈ ਤੈਨੂੰ ਮੈਂ।
ਮਾਤਾ ਦਾ ਨਾਮ ਹੈਗਾ ਜੀ ਰੇਖਾ ਤੇ ਬਾਪੂ ਦਾ ਨਾਮ ਹੈਗਾ ਕਿਸ਼ਨ। ਉਹ ਯਾਰ ਤੈਨੂੰ ਕੀ ਗੱਲ ਹੈਗੀ ਆ ਯਾਰ, ਦੱਸ। ਅਗਲਿਆਂ ਨੇ ਫੋਨ ਦਾ ਸ਼ੋਅ ਕਰਨਾ ਹੈਗਾ ਵਾ, ਤੈਨੂੰ ਪੇਮੈਂਟ ਲੈਣੀ ਹੈਗੀ।
ਪਰ ਨਹਾਤੇ ਨੂੰ ਪਤਾ ਨਹੀਂ ਕਿੰਨੇ ਮਹੀਨੇ ਹੋ ਗਏ, ਕਿੰਨੇ ਸਾਲ ਹੋ ਗਏ, ਸਿਰ 'ਚ ਜੂਆਂ ਬਣੀਆਂ ਪਈਆਂ, ਜਟਾਂ ਬਣੀਆਂ ਪਈਆਂ,
ਤੂੰ ਆਪਣੀ ਗੱਲ ਤਾਂ ਕਰ। ਅਗਲਾ ਭਾਈ ਪਿੱਛੇ ਖੜੇ ਹੋਏ ਹੈਗੇ ਆ, ਉਧਰ ਪਿੱਛੇ ਬੋਲਦਾ
ਮਹੀਨੇ ਬਾਅਦ ਲੈਂਦਾ।
ਕੋਈ ਸੋਝੀ ਨਹੀਂ।
ਪਿਆ ਬੰਦਾ, ਤੂੰ ਸੁਣਦਾ ਕਿਉਂ ਨਹੀਂ ਪਿਆ?
ਕਾਰਨ ਭੰਗ ਆ।
ਤੈਨੂੰ ਡੈਡੀ ਕਵਾਂ, ਇਹਨੂੰ ਮੋਮ ਕਵਾਂ, ਡੈਡ ਕਵਾਂ ਜਾਂ ਡੈਡ ਕਵਾਂ?
ਭੰਗ ਦੇ ਇੰਨੇ ਜ਼ਿਆਦਾ ਬਾਜ਼ਾਰ ਲੱਗੇ ਹੋਏ ਆ ਨਾ, ਜਿੱਥੋਂ ਮਰਜ਼ੀ ਭੰਗ ਖਰੀਦ ਲਓ, ਔਰ ਜੇ ਨਹੀਂ ਖਰੀਦਣੀ ਜਿੱਥੋਂ ਮਰਜ਼ੀ ਤੋੜ ਕੇ ਮਲ ਲਓ।
ਇਹ ਸਪੀਚ ਥੋੜੀ ਨਾ ਆਣੀ ਆ, ਇਹ ਸਪੀਚ ਥੋੜੀ ਨਾ ਆਣੀ ਆ। ਇਹ ਦਵਾਈ ਦੇ ਵਿੱਚ ਜਿਹੜੇ ਕੋਰਸ ਕੀਤੇ ਉਹਨਾਂ ਦੇ ਟੇਵੇ ਥੋੜ੍ਹਾ ਨਾ ਤੁਸੀਂ ਬਣਾਣੇ ਆ।
ਤੇ ਜੇ ਸਾਡੀਆਂ ਸਿਸਟਮ ਨੂੰ ਚਲਾਉਣ ਵਾਲੀਆਂ ਸਰਕਾਰਾਂ ਧਿਆਨ ਦੇਣ ਤਾਂ ਚਿੱਟੇ ਨਾਲੋਂ ਵੀ ਜ਼ਿਆਦਾ ਨੁਕਸਾਨ ਭੰਗ ਕਰੀ ਜਾਂਦੀ ਹੈ।
ਤੁਸੀਂ ਕਹਿਣਾ ਕਿਤਾਬ ਉਹੀ ਲਾਣੀ ਆ ਜਿਹਦੇ ਵਿੱਚ ਯਾਰ ਕਦੇ ਗਾਣਾ
ਬਹੁਤ ਨੌਜਵਾਨ ਕਮਲੇ ਹੋਈ ਜਾਂਦੇ ਭੰਗ ਨਾਲ।
ਉਹਨੂੰ ਕਹਿੰਦੇ ਮਹਾਦੇਵ ਗੋਲਾ ਜਾਂ ਕਹਿੰਦੇ ਆ
20,000
ਅੱਜ ਪ੍ਰਿੰਸ ਵਧੀਆ
ਬੰਮ ਬੋਲੇ।
20,000 ਰੁਪਏ
ਰਗੜੀ
ਕਮਾਊ ਪੁੱਤ
ਲੈਂਦਾ
ਪਰਸੋਂ ਦੀ ਭਾਈ, ਕੱਲ ਦੀ, ਕੱਲ ਦੀ ਭਾਈ ਜਿੰਦਾ
ਸੀਗਾ ਮਾਂ ਦਾ, ਸਿਆਣਾ ਪੁੱਤ ਸੀ, ਬਸ
ਭਾਈ, 20,000 ਲੈਂਦਾ ਸੀਗਾ। ਆ ਜਿਹੜਾ
ਕਮੇਟੀ ਪਾ ਰਿਹਾ
ਅਪਸੈਟ ਹੀ ਹੋ ਗਿਆ, ਸੋਝੀ ਹੋਈ ਨਹੀਂ ਰਹੀ ਨਾ ਆਪਣੀ ਨਾ ਆਪਣੇ ਪਰਿਵਾਰ ਦੀ।
ਜਿਹੜਾ ਫਗਵਾੜੇ ਵਾਲੀ ਸਾਈਡ ਕਮੇਟੀ ਆਣੀ ਉਹਨਾਂ।
ਮਾਂ ਵਿਚਾਰੀ ਰੋਈ ਜਾਂਦੀ ਆ, ਕਹਿੰਦੀ ਸਾਨੂੰ ਕੁੱਟਦਾ ਮਾਰਦਾ, ਡਰ ਲੱਗਦਾ ਮਾਂ ਨੂੰ ਉਸੇ ਪੁੱਤ ਤੋਂ ਜਿਹਨੂੰ ਜੰਮਿਆ ਸੀ, ਜਿਹਨੂੰ ਪਾਲਿਆ ਸੀ।
ਇੱਕ ਚਿੱਟਾ ਕਰਦਾ, ਇੱਕ ਚਿੱਟਾ ਕਰਦਾ, ਇੱਕ ਚਿੱਟਾ ਕਰਨ ਲੱਗ ਗਿਆ। ਇੱਕ ਵੱਡੇ ਦੀ ਡੈਥ ਹੋ ਗਈ, ਛੋਟਾ ਚਿੱਟਾ ਕਰਨ ਲੱਗ ਗਿਆ।
ਕੋਈ ਨਾ ਮਾਂ, ਛੋਟਾ ਵੀ ਨਸ਼ਾ ਕਰਦਾ।
ਇਹ ਤੋਂ ਵੱਡਾ ਹੈਗਾ, ਵੱਡੇ ਡੈਥ ਹੋ ਗਈ।
ਭਾਈ ਤਿੰਨ ਭਰਾ ਵਾਂ, ਸੋਨੂ, ਮੋਨੂ, ਪ੍ਰਿੰਸ,
ਹੁਣ ਜਿਹੜਾ ਮੋਨੂ ਆ ਉਹ ਕਿੱਥੇ ਆ?
ਤੇ ਮੈਂ ਸਭ ਤੋਂ ਛੋਟਾ ਪ੍ਰਿੰਸ ਸ਼ਰਮਾ।
ਉਹ ਘਰੇ, ਉਹ ਚਿੱਟਾ ਕਰਨ ਲੱਗ ਗਿਆ।
ਚਿੱਟਾ ਤੇ ਮੋਨੂ
ਵੱਡੇ ਭਰਾ ਦਾ ਨਾਮ ਹੈਗਾ ਮੋਨੂ,
ਮੋਨੂ ਹੀ ਹੈ ਜੀ, ਵੱਡੇ ਦੀ ਡੈਥ ਹੋ ਗਈ,
ਇੱਕ ਮਰ
ਕਲਾਸ ਦੇ ਵਿੱਚ
ਛੋਟੇ,
ਗਿਆ,
ਉਹਨੂੰ ਕਹਿੰਦੇ ਸੁਮਿਤ,
ਹਾਂਜੀ,
ਇਹ ਭੰਗ ਤੇ ਲੱਗ ਗਿਆ, ਉਹ ਚਿੱਟੇ ਤੇ ਲੱਗ ਗਿਆ।
ਠੀਕ ਆ।
ਛੋਟੇ ਤੇ ਬਿਠਾਈ ਸੀਗੀ, ਉਹਦੇ ਦੋ ਬੱਚੇ ਸੀ ਵੱਡੇ ਦੇ।
ਜਿਹੜਾ ਵੱਡਾ ਉਹਨੂੰ ਨਾਮ ਹੈਗਾ ਸੋਨੂ, ਉਹਨੂੰ ਕਹਿੰਦੇ ਉਹਦੇ ਯਾਰ ਸੁਮਿਤ ਆ, ਉਹ ਮਗਰ ਪੂਰਾ ਹੋਇਆ ਆ ਸਾਡੀ ਨਜ਼ਰਾਂ ਦੇ ਵਿੱਚ।
ਛੋਟੇ ਦੇ ਬਿਠਾਈ ਹੋਈ ਗੁੜੀਆ ਹੋਈ ਆ ਤੇ ਉਹਨੂੰ ਸਾਨੂੰ ਪਤਾ ਹੀ ਨਹੀਂ ਬਾਹਰ ਪੀਂਦਾ ਹੋਊਗਾ ਚਿੱਟਾ ਪੀਂਦਾ ਨਾ, ਉਹਨੂੰ ਸਾਨੂੰ ਰੋਟੀ ਵੀ ਨਹੀਂ ਪੱਕਦੀ, ਰੋਟੀ ਵੀ ਨਹੀਂ ਨਾ ਉਹਨੂੰ ਸੋਦਾ ਚਿੱਟਾ।
ਉੱਦਾਂ ਉਹ ਕਹਿ ਦਿੰਦੇ ਉਹਦੀ ਕਿਤਾਬ ਦੇ ਵਿੱਚ ਕਹੀਏ ਤਾਂ ਉਹ ਵਕੀਲ ਕਰਨੀ।
ਸੋਨੂ, ਮੋਨੂ ਤੇ ਪ੍ਰਿੰਸ ਮਾਂ ਦੇ ਤਿੰਨ ਪੁੱਤ ਸੀ। ਇੱਕ ਮਰ ਗਿਆ, ਦੂਜੇ ਦੇ ਸਿਰ ਧਰਤੀ ਉਹਦੀ ਘਰ ਵਾਲੀ ਬੇਟੀ ਹੋ ਗਈ, ਉਹ ਵੀ ਚਿੱਟੇ ਲੱਗ ਗਿਆ ਹੋਇਆ। ਹੁਣ ਘਰੇ ਰੋਟੀ ਵੀ ਨਹੀਂ ਪੱਕਦੀ ਤੇ ਪ੍ਰਿੰਸ ਭੰਗ ਨੇ ਕਮਲਾ ਕੀਤਾ ਪਿਆ।
ਨਹੀਂ ਨਹੀਂ ਭਾਈ, ਹੁਣ ਨਹੀਂ ਮੈਂ ਪੀਂਦਾ।
ਇਹਦੀ ਬੱਚੀ 7 ਸਾਲਾਂ ਦੀ ਹੋ ਗਈ, ਉਹ ਵੀ ਮਾਂ ਨੇ ਪਾਲੀ, ਸਵਾ ਮਹੀਨੇ ਦੀ ਸੀ ਜਦੋਂ ਪ੍ਰਿੰਸ ਦੀ ਘਰ ਵਾਲੀ ਦੀ ਮੌਤ ਹੋ ਗਈ।
ਓ ਯਾਰ ਬੱਚੇ ਸਰ,
ਇਹਦੀ ਘਰ ਵਾਲੀ ਨੂੰ ਕੀ ਹੋ ਗਿਆ ਸੀ?
ਉਹਦੇ ਦਿਲ 'ਚ ਛੇਕ ਸੀ, ਲਵ ਮੈਰਿਜ
ਉਹਨਾਂ ਦੇ ਨਾ ਹਾਰਟ 'ਤੇ
ਅੱਛਾ, ਉਹਦੇ ਦਿਲ 'ਚ ਸੁਰਾਖ ਸੀਗਾ।
ਕਰਾਈ ਸੀ ਇਹਨੇ, ਲਵ
ਛੇਕ ਸੀਗਾ,
ਅੱਛਾ,
ਮੈਰਿਜ ਕਰਾਈ ਸੀ।
ਚੰਡੀਗੜ੍ਹ
ਉਹਨੇ ਲਵ ਮੈਰਿਜ ਕਰਾਈ।
ਹਾਂਜੀ,
ਇਹ ਕੀ ਕੰਮ ਕਰਦਾ ਸੀ ਪਹਿਲਾਂ?
ਪੀਜੀਆਈ ਨਾ।
ਇਹ ਜੀ ਮਾਲੀਗੰਜ ਲੱਗਿਆ ਹੋਇਆ ਸੀ, 20,000 ਲੈਂਦਾ।
ਮੈਂ ਅਕਾਲ ਮਾਰਕੀਟ ਵੀ ਕੰਮ ਕੀਤਾ ਭਾਈ।
ਸੇਲਜ਼ਮੈਨ ਸੀ ਇਹ।
ਹਾਂਜੀ, 1300
ਹਾਂਜੀ ਹਾਂਜੀ, ਗਾਹਕ
ਲੈ ਯਾਰ,
ਰੁਪਏ ਤਨਖਾਹ ਸਟਾਰਟਿੰਗ ਤੋਂ ਕੰਮ ਕੀਤਾ ਸੀ ਤੇ 18,000 ਰੁਪਏ ਤੱਕ ਕੰਮ ਕੀਤਾ ਭਾਈ ਮੈਂ।
ਟੈਂਡ ਕਰ।
ਵਾਹ ਬਈ ਵਾਹ ਪ੍ਰਿੰਸ ਯਾਰ, ਕੀ ਹਾਲ ਕਰੀ ਫਿਰਦਾ ਆਪਦਾ।
ਹਾਲ ਭਾਈ, ਹਾਲ ਤੁਹਾਨੂੰ ਸਾਰਾ ਸੁਣਾਤਾ
ਇੰਨਾ ਸੋਹਣਾ ਮੁੰਡਾ ਤੂੰ, ਸੇਲਜ਼ਮੈਨ, ਕਿੰਨਾ ਸੋਹਣਾ ਸੇਲਜ਼ਮੈਨ ਆ ਤੂੰ ਯਾਰ।
ਹਾਲ ਤੁਹਾਨੂੰ ਸਾਰਾ ਸੁਣਾਤਾ। 1300 ਰੁਪਏ ਤਨਖਾਹ ਤੋਂ ਕੰਮ ਸਟਾਰਟ ਕੀਤਾ, 18,000 ਰੁਪਏ ਤੱਕ।
ਇਹ ਉਹ ਸੇਲਜ਼ਮੈਨ ਨੇ ਜਿਹੜੇ ਸ਼ਹਿਰ ਦੀ ਗੱਲ ਕਰਦਾ ਨਾ, ਚੌੜੇ ਬਾਜ਼ਾਰ ਚ, ਅਕਾਲ ਮਾਰਕੀਟ ਚ, ਜਿਹੜੇ ਉੱਥੇ ਸੇਲਜ਼ਮੈਨ ਕੰਮ ਕਰਦੇ ਆ, ਉਹ ਇੰਨੇ ਐਕਸਪਰਟ ਨੇ ਮਾਰਕੀਟਿੰਗ ਦੇ ਵਿੱਚ।
ਓਹੋ, ਫਿਰ ਗੱਲਾਂ ਕਿੱਥੇ ਕਰ
ਗੰਜਿਆਂ ਨੂੰ ਕੰਘੀਆਂ ਵੇਚਣ ਵਾਲਾ ਕੰਮ ਆ ਉੱਥੇ।
ਭਾਈ ਨਹੀਂ, ਗੰਜੇ ਨੂੰ ਕੰਘੀ ਵੇਚਾਂਗੇ ਨਾ, ਉਹਨੇ ਪੁੱਛਣਾ ਸ਼ੀਸ਼ਾ ਕਿਹਦੇ ਨਾਂ ਦਾ।
ਤੇ ਇਹ ਇੰਨਾ ਦਿਮਾਗ ਸੀ ਬੰਦੇ ਦਾ, ਪਰ ਅੱਜ ਆਪਦੀ ਵੀ ਸੋਝੀ ਮੁੱਕੀ ਪਈ ਹੈ।
ਓਏ ਉਹ ਟਿਊਨ ਜਿਹੜੀ ਹੁੰਦੀ ਆ ਨਾ, ਉਹਦੇ ਵਿੱਚ ਜੇ ਗੱਡੀ ਚੱਲੇ ਨਾ ਸਲੋ ਮੋਸ਼ਨ ਦੇ ਵਿੱਚ, ਤੇ ਉਹਦੇ ਵਿੱਚ ਕਹਿਣਾ ਹੈਗਾ ਮੇਰੇ ਮਿਊਜ਼ਿਕ ਜ਼ਮੀਨ ਦੇ ਵਿੱਚ ਕਹਿਣਾ ਸੁਣਨਾ, ਤੇ ਜਦੋਂ ਹਾਈ ਸਪੀਡ ਦੇ ਵਿੱਚ ਚੱਲੇ ਤਾਂ ਉਹਨੂੰ ਕਹਿਣਾ ਮੇਰੇ ਆਕਾਸ਼ ਦੇ ਵਿੱਚ ਮੈਨੂੰ ਧੂੰਆਂ ਕਹਿਣਾ।
ਅਰਦਾਸ ਕਰਿਓ ਪ੍ਰਿੰਸ ਵਾਸਤੇ, ਪ੍ਰਿੰਸ ਦੀ ਬੇਟੀ ਤੰਨੂ ਵਾਸਤੇ, ਕਿਉਂਕਿ ਨਿੱਕੀ ਜੀ ਬੇਟੀ ਆਪਦੇ ਪਾਪਾ ਨੂੰ ਕਹਿੰਦੀ ਹੈ, ਪਾਪਾ ਨਹਾ ਲਓ, ਮੈਨੂੰ ਸਮੈਲ ਆਉਂਦੀ ਹੈ ਤੁਹਾਡੇ ਕੋਲੋਂ, ਮੈਂ ਤੁਹਾਨੂੰ ਜੱਫੀ ਪਾਉਣੀ ਆ। ਪਰ ਪ੍ਰਿੰਸ ਨੂੰ ਇਹੀ ਨਹੀਂ ਪਤਾ ਵੀ ਮੇਰੀ ਬੇਟੀ ਕੀ ਕਹਿੰਦੀ ਹੈ।
ਭਾਈ ਬੜਾ ਟਾਈਮ ਪਿਆ, ਜਦੋਂ ਟਾਈਮ ਆਪਾਂ ਅੱਜ ਵੀ ਇੱਥੇ ਆ ਭਾਜੀ।
ਉਹਨੂੰ ਕਹਿੰਦਾ ਤੈਨੂੰ ਮਾਰ ਦੇਣਗੇ, ਕਹਿੰਦਾ ਤੇਰਾ ਗਲਾ ਘੋਟ ਦੇਣਗੇ, ਉਹਨੂੰ ਡਰ ਪੈਂਦਾ ਤੇਰੀ ਮੰਮੀ ਦਾਦੀ ਤੇਰੀ ਗਲਾ ਘੋਟ ਦੂਗੀ ਲੈਣਾ।
ਭਾਈ ਆਪਾਂ ਅੱਜ ਵੀ ਇੱਥੇ ਆ। ਅੱਜ ਹੈਗੀ ਤਰੀਕ ਕਿੰਨੀ ਭਾਜੀ?
ਤੂੰ ਦੱਸ।
ਮੈਂ ਤਾਂ ਭਾਈ 26 ਤਰੀਕ ਮੈਨੂੰ ਪਤਾ ਹੈ, ਲੋਕ ਕਹਿੰਦੇ ਸ਼ਿਵਰਾਤਰੀ ਹੈਗੀ, ਉੱਦਾਂ ਸੁਣਨ ਦੇ ਵਿੱਚ ਆਂਦਾ ਪਿਆ 2025 ਚੱਲਦਾ ਪਿਆ ਵਾ।
ਸੰਨ ਕਿਹੜਾ ਚੱਲਦਾ? ਸੁਣਨ ਚ ਆਉਂਦਾ 2025 ਚੱਲਦਾ ਪਿਆ।
ਉੱਦਾਂ ਮੇਰਾ ਕਹਿਣਾ ਮਤਲਬ ਹੈਗਾ, ਮੈਂ ਹੈਗਾ 1993 27 ਫਰਵਰੀ, ਦਿਨ ਸ਼ਨੀਵਾਰ, ਰਾਤ ਨੂੰ 11:45 ਵਜੇ ਦਾ ਮੇਰਾ ਟਾਈਮ ਹੈਗਾ। ਡੇਟ ਉਹਨੂੰ ਕਹਿੰਦੇ ਡੈਥ ਆਫ ਨਹੀਂ, ਜਨਮ ਸਰਟੀਫਿਕੇਟ, ਜਨਮ ਸਰਟੀਫਿਕੇਟ ਬਟ ਮੇਰਾ ਖੋਇਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।